ਪਾਵਰ ਸਲੈਪ ਮੁਕਾਬਲੇ ਦਾ ਚੈਂਪੀਅਨ ਬਣਿਆ ਪਹਿਲਾ ਸਿੱਖ ਨੌਜਵਾਨ। ਜੁਝਾਰ ਸਿੰਘ ਨੇ ਥੱਪੜ ਮਾਰ ਕੇ ਹਿਲਾਇਆ ਰੂਸੀ ਖਿਡਾਰੀ। ਸਿੱਧੂ ਮੂਸੇਵਾਲੇ ਵਾਂਗ ਮਾਰੀਆਂ ਥਾਪੀਆਂ। ਜਿੱਤ ਦੀ ਖੁਸ਼ੀ 'ਚ ਖੂਬ ਪਾਏ ਭੰਗੜੇ, ਨੱਚਣ ਲਾਤੇ ਗੋਰੇ। ਰੋਪੜ ਜ਼ਿਲ੍ਹੇ ਦੇ ਚਮਕੌਰ ਸਾਹਿਬ ਦਾ ਜੁਝਾਰ ਸਿੰਘ ਅਬੂ ਧਾਬੀ 'ਚ ਹੋਏ ਪਾਵਰ ਸਲੈਪ ਮੁਕਾਬਲੇ ਦਾ ਪਹਿਲਾ ਸਿੱਖ ਚੈਂਪੀਅਨ ਬਣ ਗਿਆ। ਉਸਨੇ ਚੌਵੀ ਅਕਤੂਬਰ ਨੂੰ ਆਪਣੇ ਮੁਕਾਬਲੇਬਾਜ਼ ਐਂਟੋਨੀ ਗਲੂਸਕਾ ਦੇ ਮੂੰਹ ਤੇ ਥੱਪੜ ਮਾਰ ਕੇ ਉਸ ਨੂੰ ਹਰਾਇਆ। ਜੁਝਾਰ ਸਿੰਘ ਨੇ ਆਪਣੇ ਫੇਸਬੁੱਕ ਪੇਜ ਤੇ ਮੁਕਾਬਲੇ ਦੀ ਇੱਕ ਵੀਡੀਓ ਸਾਂਝੀ ਕੀਤੀ ਹੈ। ਵੀਡੀਓ ਦੇ ਵਿੱਚ ਉਹ ਨੱਚਦਾ ਹੋਇਆ ਦਿਖਾਈ ਦੇ ਰਿਹਾ। ਜਿੱਤ ਤੋਂ ਬਾਅਦ ਉਹ ਕਹਿੰਦਾ ਹੈ, ਮੈਂ ਜਿੱਤ ਗਿਆ। ਚੌਵੀ ਅਕਤੂਬਰ ਨੂੰ ਦੁਬਈ ਦੇ ਵਿੱਚ ਉਸਨੇ ਤੀਜੇ ਦੌਰ ਦੇ ਵਿੱਚ ਆਪਣੀ ਰੂਸੀ ਵਿਰੋਧੀ ਨੂੰ ਇੱਕ ਹੀ ਥੱਪੜ ਨਾਲ ਬਾਹਰ ਕਰ ਦਿੱਤਾ। ਜੁਝਾਰ ਤੇ ਗਲੂਸ਼ਕਾ ਵਿਚਕਾਰ ਸਿੱਕਾ ਟਾਸ ਹੋਇਆ। ਗਲੂਸ਼ਕਾ ਨੇ ਟਾਸ ਜਿੱਤਿਆ ਅਤੇ ਪਹਿਲਾ ਥੱਪੜ ਮਾਰਿਆ। ਜੁਝਾਰ ਸਿੰਘ ਇੱਕ ਕਦਮ ਪਿੱਛੇ ਹਟ ਗਿਆ। ਫਿਰ ਜੁਝਾਰ ਸਿੰਘ ਨੇ ਉਸ ਨੂੰ ਥੱਪੜ ਮਾਰਿਆ, ਪਰ ਉਹ ਨਹੀਂ ਹਿੱਲਿਆ। ਪਹਿਲੇ ਦੌਰ ਦੇ ਵਿੱਚ ਜੁਝਾਰ ਨੂੰ ਨੌਂ ਅੰਕ ਮਿਲੇ, ਜਦੋਂ ਕਿ ਉਸ ਨੂੰ ਦਸ ਅੰਕ ਮਿਲੇ। ਦੂਜੇ ਦੌਰ 'ਚ ਗੁਲੂਸ਼ਕਾ ਦੇ ਥੱਪੜ ਨੇ ਜੁਝਾਰ ਦੀ ਅੱਖ ਨੂੰ ਜ਼ਖਮੀ ਕਰ ਦਿੱਤਾ ਤੇ ਗਲੂਸ਼ਕਾ ਦੇ ਥੱਪੜ ਨੂੰ ਫਾਉਲ ਮੰਨਿਆ ਗਿਆ। ਤੀਜੇ ਦੌਰ ਦੇ ਵਿੱਚ ਉਸਨੇ ਜੁਝਾਰ ਨੂੰ ਥੱਪੜ ਮਾਰਿਆ, ਪਰ ਜੁਝਾਰ ਨਹੀਂ ਹਿੱਲਿਆ, ਜਿਸ ਦੇ ਵਿੱਚ ਉਸ ਨੂੰ ਦਸ ਅੰਕ ਮਿਲੇ। ਤੀਜੇ ਦੌਰ ਦੇ ਆਖਰੀ ਪੜਾਅ ਦੇ ਵਿੱਚ ਜੁਝਾਰ ਦੇ ਥੱਪੜ ਨੇ ਉਸ ਨੂੰ ਬੁਰੀ ਤਰ੍ਹਾਂ ਹਿਲਾ ਕੇ ਰੱਖ ਦਿੱਤਾ, ਜਿਸ ਦੇ ਨਾਲ ਜੁਝਾਰ ਨੂੰ ਕੁੱਲ ਉਨੱਤੀ ਅੰਕ ਮਿਲੇ ਅਤੇ ਉਸ ਨੂੰ ਸਤਾਈ ਅੰਕ ਮਿਲੇ। ਦੂਜੇ ਦੌਰ ਦੇ ਵਿੱਚ ਉਸ ਦੇ ਥੱਪੜ ਨਾਲ ਜੁਝਾਰ ਦੀ ਅੱਖ ਦੇ ਸੱਟ ਲੱਗੀ। ਜੁਝਾਰ ਦੇ ਕੋਚ ਨੇ ਰੁਮਾਲ ਨਾਲ ਉਸ ਦੀ ਅੱਖ ਨੂੰ ਮੱਲਮ ਲਗਾ ਦਿੱਤੀ। ਕੋਚ ਨੇ ਕਿਹਾ ਕਿ ਇਹ ਠੀਕ ਹੈ, ਤੂੰ ਪੰਜਾਬੀ ਹੈ। ਜੁਝਾਰ ਨੇ ਆਪਣੀਆਂ ਮੁੱਛਾਂ ਨੂੰ ਮਰੋੜਦੇ ਹੋਏ ਪੰਜਾਬੀ ਕਿਹਾ, ਕਹਿੰਦਾ ਦੱਸਦਾ ਹਾਂ ਮੈਂ ਤੈਨੂੰ। ਜਿਵੇਂ ਹੀ ਜੁਝਾਰ ਦੀ ਜਿੱਤ ਦਾ ਐਲਾਨ ਹੋਇਆ ਤੇ ਰੈਫਰੀ ਨੇ ਆਪਣਾ ਹੱਥ ਉੱਚਾ ਕੀਤਾ, ਜੁਝਾਰ ਨੇ ਸਟੇਜ ਤੇ ਭੰਗੜਾ ਪਾਉਣਾ ਸ਼ੁਰੂ ਕਰ ਦਿੱਤਾ। ਜੁਝਾਰ ਨੇ ਇੱਕ ਵਾਰ ਫਿਰ ਆਪਣੀਆਂ ਮੁੱਛਾਂ ਉੱਚੀਆਂ ਕੀਤੀਆਂ ਤੇ ਕਿਹਾ, ਪੰਜਾਬੀ ਆ ਗਏ ਹਨ। ਫਿਰ ਜੁਝਾਰ ਨੇ ਸਿੱਧੂ ਮੂਸੇਵਾਲੇ ਦੇ ਸਟਾਈਲ 'ਚ ਥਾਪੀਆਂ ਮਾਰਨੀਆਂ ਸ਼ੁਰੂ ਕਰ ਦਿੱਤੀਆਂ। ਜੁਝਾਰ ਨੇ ਕਿਹਾ ਕਿ ਦੋ ਹਜ਼ਾਰ ਸਤਾਰਾਂ ਦੇ ਵਿੱਚ ਮਿਕਸਡ ਮਾਰਸ਼ਲ ਆਰਟਸ ਦੇ ਵਿੱਚ ਹਿੱਸਾ ਲਿਆ ਸੀ। ਉਸਦੇ ਪਿਤਾ ਨੇ ਉਸ ਨੂੰ ਦੱਸਿਆ ਕਿ ਉਹ ਅਜੇ ਵੀ ਘੱਟ ਤਿਆਰ ਸੀ, ਪਰ ਉਸਦੀ ਮਾਂ ਨੇ ਉਸ ਨੂੰ ਇਸ ਖੇਡ ਨੂੰ ਅੱਗੇ ਵਧਾਉਣ ਲਈ ਉਤਸ਼ਾਹਿਤ ਕੀਤਾ। ਉਹ ਦੋ ਹਜ਼ਾਰ ਸਤਾਰਾਂ ਦੇ ਵਿੱਚ ਇਸ ਖੇਡ ਵਿੱਚ ਵਿਸ਼ਵ ਚੈਂਪੀਅਨ ਵੀ ਸੀ। ਪਾਵਰ ਸਲੈਪ ਮੁਕਾਬਲੇ ਦਾ ਚੈਂਪੀਅਨ ਬਣਿਆ ਪਹਿਲਾ ਸਿੱਖ ਨੌਜਵਾਨ।
ਜੁਝਾਰ ਸਿੰਘ ਨੇ ਥੱਪੜ ਮਾਰ ਕੇ ਹਿਲਾਇਆ ਰੂਸੀ ਖਿਡਾਰੀ। ਸਿੱਧੂ ਮੂਸੇਵਾਲੇ ਵਾਂਗ ਮਾਰੀਆਂ ਥਾਪੀਆਂ। ਜਿੱਤ ਦੀ ਖੁਸ਼ੀ 'ਚ ਖੂਬ ਪਾਏ ਭੰਗੜੇ, ਨੱਚਣ ਲਾਤੇ ਗੋਰੇ। ਰੋਪੜ ਜ਼ਿਲ੍ਹੇ ਦੇ ਚਮਕੌਰ ਸਾਹਿਬ ਦਾ ਜੁਝਾਰ ਸਿੰਘ ਅਬੂ ਧਾਬੀ 'ਚ ਹੋਏ ਪਾਵਰ ਸਲੈਪ ਮੁਕਾਬਲੇ ਦਾ ਪਹਿਲਾ ਸਿੱਖ ਚੈਂਪੀਅਨ ਬਣ ਗਿਆ। ਉਸਨੇ ਚੌਵੀ ਅਕਤੂਬਰ ਨੂੰ ਆਪਣੇ ਮੁਕਾਬਲੇਬਾਜ਼ ਐਂਟੋਨੀ ਗਲੂਸਕਾ ਦੇ ਮੂੰਹ ਤੇ ਥੱਪੜ ਮਾਰ ਕੇ ਉਸ ਨੂੰ ਹਰਾਇਆ। ਜੁਝਾਰ ਸਿੰਘ ਨੇ ਆਪਣੇ ਫੇਸਬੁੱਕ ਪੇਜ ਤੇ ਮੁਕਾਬਲੇ ਦੀ ਇੱਕ ਵੀਡੀਓ ਸਾਂਝੀ ਕੀਤੀ ਹੈ। ਵੀਡੀਓ ਦੇ ਵਿੱਚ ਉਹ ਨੱਚਦਾ ਹੋਇਆ ਦਿਖਾਈ ਦੇ ਰਿਹਾ। ਜਿੱਤ ਤੋਂ ਬਾਅਦ ਉਹ ਕਹਿੰਦਾ ਹੈ, ਮੈਂ ਜਿੱਤ ਗਿਆ। ਚੌਵੀ ਅਕਤੂਬਰ ਨੂੰ ਦੁਬਈ ਦੇ ਵਿੱਚ ਉਸਨੇ ਤੀਜੇ ਦੌਰ ਦੇ ਵਿੱਚ ਆਪਣੀ ਰੂਸੀ ਵਿਰੋਧੀ ਨੂੰ ਇੱਕ ਹੀ ਥੱਪੜ ਨਾਲ ਬਾਹਰ ਕਰ ਦਿੱਤਾ। ਜੁਝਾਰ ਤੇ ਗਲੂਸ਼ਕਾ ਵਿਚਕਾਰ ਸਿੱਕਾ ਟਾਸ ਹੋਇਆ। ਗਲੂਸ਼ਕਾ ਨੇ ਟਾਸ ਜਿੱਤਿਆ ਅਤੇ ਪਹਿਲਾ ਥੱਪੜ ਮਾਰਿਆ। ਜੁਝਾਰ ਸਿੰਘ ਇੱਕ ਕਦਮ ਪਿੱਛੇ ਹਟ ਗਿਆ। ਫਿਰ ਜੁਝਾਰ ਸਿੰਘ ਨੇ ਉਸ ਨੂੰ ਥੱਪੜ ਮਾਰਿਆ, ਪਰ ਉਹ ਨਹੀਂ ਹਿੱਲਿਆ। ਪਹਿਲੇ ਦੌਰ ਦੇ ਵਿੱਚ ਜੁਝਾਰ ਨੂੰ ਨੌਂ ਅੰਕ ਮਿਲੇ, ਜਦੋਂ ਕਿ ਉਸ ਨੂੰ ਦਸ ਅੰਕ ਮਿਲੇ। ਦੂਜੇ ਦੌਰ 'ਚ ਗੁਲੂਸ਼ਕਾ ਦੇ ਥੱਪੜ ਨੇ ਜੁਝਾਰ ਦੀ ਅੱਖ ਨੂੰ ਜ਼ਖਮੀ ਕਰ ਦਿੱਤਾ ਤੇ ਗਲੂਸਕਾ ਦੇ ਥੱਪੜ ਨੂੰ ਫਾਉਲ ਮੰਨਿਆ ਗਿਆ। ਤੀਜੇ ਦੌਰ ਦੇ ਵਿੱਚ ਉਸਨੇ ਜੁਝਾਰ ਨੂੰ ਥੱਪੜ ਮਾਰਿਆ, ਪਰ ਜੁਝਾਰ ਨਹੀਂ ਹਿੱਲਿਆ, ਜਿਸ ਦੇ ਵਿੱਚ ਉਸ ਨੂੰ ਦਸ ਅੰਕ ਮਿਲੇ। ਤੀਜੇ ਦੌਰ ਦੇ ਆਖਰੀ ਪੜਾਅ ਦੇ ਵਿੱਚ ਜੁਝਾਰ ਦੇ ਥੱਪੜ ਨੇ ਉਸ ਨੂੰ ਬੁਰੀ ਤਰ੍ਹਾਂ ਹਿਲਾ ਕੇ ਰੱਖ ਦਿੱਤਾ, ਜਿਸ ਦੇ ਨਾਲ ਜੁਝਾਰ ਨੂੰ ਕੁੱਲ ਉਨੱਤੀ ਅੰਕ ਮਿਲੇ ਅਤੇ ਉਸ ਨੂੰ ਸਤਾਈ ਅੰਕ ਮਿਲੇ। ਦੂਜੇ ਦੌਰ ਦੇ ਵਿੱਚ ਉਸ ਦੇ ਥੱਪੜ ਨਾਲ ਜੁਝਾਰ ਦੀ ਅੱਖ ਦੇ ਸੱਟ ਲੱਗੀ। ਜੁਝਾਰ ਦੇ ਕੋਚ ਨੇ ਰੁਮਾਲ ਨਾਲ ਉਸ ਦੀ ਅੱਖ ਨੂੰ ਮੱਲਮ ਲਗਾ ਦਿੱਤੀ। ਕੋਚ ਨੇ ਕਿਹਾ ਕਿ ਇਹ ਠੀਕ ਹੈ, ਤੂੰ ਪੰਜਾਬੀ ਹੈ। ਜੁਝਾਰ ਨੇ ਆਪਣੀਆਂ ਮੁੱਛਾਂ ਨੂੰ ਮਰੋੜਦੇ ਹੋਏ ਪੰਜਾਬੀ ਕਿਹਾ, ਕਹਿੰਦਾ ਦੱਸਦਾ ਹਾਂ ਮੈਂ ਤੈਨੂੰ। ਜਿਵੇਂ ਹੀ ਜੁਝਾਰ ਦੀ ਜਿੱਤ ਦਾ ਐਲਾਨ ਹੋਇਆ ਤੇ ਰੈਫਰੀ ਨੇ ਆਪਣਾ ਹੱਥ ਉੱਚਾ ਕੀਤਾ, ਜੁਝਾਰ ਨੇ ਸਟੇਜ ਤੇ ਭੰਗੜਾ ਪਾਉਣਾ ਸ਼ੁਰੂ ਕਰ ਦਿੱਤਾ। ਜੁਝਾਰ ਨੇ ਇੱਕ ਵਾਰ ਫਿਰ ਆਪਣੀਆਂ ਮੁੱਛਾਂ ਉੱਚੀਆਂ ਕੀਤੀਆਂ ਤੇ ਕਿਹਾ, ਪੰਜਾਬੀ ਆ ਗਏ ਹਨ। ਫਿਰ ਜੁਝਾਰ ਨੇ ਸਿੱਧੂ ਮੂਸੇਵਾਲੇ ਦੇ ਸਟਾਈਲ 'ਚ ਥਾਪੀਆਂ ਮਾਰਨੀਆਂ ਸ਼ੁਰੂ ਕਰ ਦਿੱਤੀਆਂ। ਜੁਝਾਰ ਨੇ ਕਿਹਾ ਕਿ ਦੋ ਹਜ਼ਾਰ ਸਤਾਰਾਂ ਦੇ ਵਿੱਚ ਮਿਕਸਡ ਮਾਰਸ਼ਲ ਆਰਟਸ ਦੇ ਵਿੱਚ ਹਿੱਸਾ ਲਿਆ ਸੀ। ਉਸਦੇ ਪਿਤਾ ਨੇ ਉਸ ਨੂੰ ਦੱਸਿਆ ਕਿ ਉਹ ਅਜੇ ਵੀ ਘੱਟ ਤਿਆਰ ਸੀ, ਪਰ ਉਸਦੀ ਮਾਂ ਨੇ ਉਸ ਨੂੰ ਇਸ ਖੇਡ ਨੂੰ ਅੱਗੇ ਵਧਾਉਣ ਲਈ ਉਤਸ਼ਾਹਿਤ ਕੀਤਾ। ਉਹ ਦੋ ਹਜ਼ਾਰ ਸਤਾਰਾਂ ਦੇ ਵਿੱਚ ਇਸ ਖੇਡ ਵਿੱਚ ਵਿਸ਼ਵ ਚੈਂਪੀਅਨ ਵੀ ਸੀ।